ਜਿਹੜੇ 3 ਮਾਰਚ ਨੂੰ ਦਾ ਵਿਆਹ ਹੋਇਆ ਸੀ। ਹਲੋ। ਕਦੇ ਕਮੀ ਨਾ ਮਹੀਨਾ ਹੀ ਹੋਇਆ ਸੀ ਵਿਆਹ ਨੂੰ। ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਇੰਨੇ ਉਹਨਾਂ ਨੇ ਮਾੜੇ ਹਾਲਾਤ ਕੀਤੇ ਕਿ ਆਹ ਇਹਨਾਂ ਪਾਪਾ ਸਾਰੋ ਕੁਝ ਵਾਪਰੇ ਆ ਇਹਦੇ ਨਾਲ। ਸਾਡੀ ਭੈਣ ਸਾਡੇ ਹੱਥੋਂ ਗਾਇਬ ਹੋ ਗਈ ਸੀ। ਇਹਨੂੰ ਮਾਰੇ ਹੋਏ। ਮੈਨੂੰ ਤਾਂ ਲੱਗਦਾ ਮਾਰਿਆ ਗਿਆ ਉਹਦੇ ਚੁੰਡਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ। ਅੱਡੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚੋਂ ਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਵੱਡੇ ਤੇ ਪਏ ਹੋਏ ਆ ਹਜੇ ਤੱਕ ਵੀ ਉਹਦੇ ਨਿਸ਼ਾਨ ਅਸਾਂ ਨੂੰ ਦੇਖਣੇ ਹੁੰਦੇ ਮੇਰੇ ਅੱਖਾਂ ਮਰੇ ਸਾਰੀ ਰਾਤ ਉਹ ਹੀ ਨਜ਼ਰ ਆਉਂਦੀ ਰਹਿੰਦੀ ਬਸ ਉਹ ਕੱਲੇ ਨੇ ਸਾਰਾ ਦਿਨ ਮੈਨੂੰ ਫੋਨ ਤੇ ਇੱਕੋ ਗੱਲ ਕਹਿੰਦੀ ਰਹੀ ਆ ਕਿ ਦੀਦੀ ਮੈਂ ਦੁਖੀਆਂ ਮੈਨੂੰ ਲੈ ਜਾਓ ਆ ਉਹ ਤਾਂ ਦੇਰ ਵੀ ਉਹਨੂੰ ਮਾਰਦਾ ਸੀ ਕਹਿੰਦੀ ਮੇਰੇ ਦੇਰ ਦੇ ਮੈਨੂੰ ਮਾਰ ਲਾਂਦਾ ਆ ਦਰਾਣੇ ਵੀ ਮਾਰ ਲਾਂਦੀ ਆ ਦੁਖੀ ਸੀ ਬਸ ਦੁਖੀ ਹੋ ਹੋ ਕੇ ਰੋ ਰੋ ਕੇ ਫੋਨ ਕੀਤਾ ਉਹਨੇ ਮੈਨੂੰ ਅੱਜ ਕੀ ਕਾਰਨ ਕੀ ਹੋਇਆ ਜਿਹੜਾ ਉਹਨੂੰ ਮਾਰਨ ਵਾਸਤੇ ਆ ਕੇ ਮਾਰਦੇ ਸੀ ਦਾਦ ਹੇਜ ਮੰਗਦੇ ਸੀ ਜੇ ਉਹਦੇ ਕੋਲ ਸਪੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ ਉਹ ਕੁਛ ਵੀ ਨਹੀਂ ਹੋਇਆ ਸੀਗਾ ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨੇ ਸਿਰਫ ਚੱਦਰ ਜਿਹੜਾ ਸਮਾਨ ਕਰ ਲਿਆ ਜਦੋਂ ਤੁਸੀਂ ਵਿਆਹ ਕੀਤਾ ਉਹਦੇ ਕਿਸੇ ਘਰ ਵਰ ਦੇਖਿਆ ਨਹੀਂ ਸੀ ਜਿੱਕਰ ਵਾਰ ਦੇਖਿਆ ਸੀ ਮੇਰੇ ਘਰ ਵਾਲੇ ਦੇ ਨਾਲ ਇਹ ਮੇਰੇ ਨਾਲ ਦੀ ਕੁੜੀ ਦੀ ਸੱਸ ਹੈ ਇਹ ਦੋਨੋਂ ਇਕੱਠੇ ਹੀ ਕੰਮ ਕਰਦੇ ਸੀ ਇਹ ਮੈਨੂੰ ਕਹਿੰਦੇ ਸੀ ਬਹੁਤ ਚੰਗੇ ਆ ਇਹ ਬੰਦੇ ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਾਂਗੇ ਉਹ ਸਾਡੇ ਮੋਰੇ ਕਦੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦੋ ਤੇ ਤੁਹਾਡੀ ਧੀ ਸੁਖੀ ਰਹੂਗੀ ਕਦੇ ਦੁਖੀ ਨਹੀਂ ਹੋਊਗੀ ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਇੰਨੇ ਉਹਨਾਂ ਇੰਨੇ ਮਾੜੇ ਹਾਲਾਤ ਕੀਤੇ ਕਿ ਆ ਇਹਨਾਂ ਪਾਪਾ ਸਾਰੋ ਕੁਝ ਵਾਪਰੇ ਆ ਇਹਦੇ ਨਾਲ ਸਾਡੀ ਭੈਣ ਸਾਡੇ ਹੱਥੋਂ ਗਵਾ ਲੁੱਟ ਰਹੀ ਸੀ ਆ ਜੀ ਮਾਰੇ ਗਿਆ ਉਹਨੇ ਜੀ ਮੈਨੂੰ ਕੱਲ ਉਹਦਾ ਮਾਰੇਆ ਗਿਆ ਉਹਦੇ ਚੁੰਡਾ ਸਾਰੇ ਖਿਲਰੇ ਪਿਆ ਸੀ ਬੈੱਡ ਤੇ ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ ਮੂੰਹ ਚ ਉਹਦੇ ਖੂਨ ਨਿਕਲਦਾ ਪਿਆ ਸੀ ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗੰਦੇ ਪੈ ਹੋਏਗਾ ਹਜੇ ਤੱਕ ਉਹਦੇ ਨਿਸ਼ਾਨ ਸਾਡੇ ਕੋਲ ਦੇਖਣੇ ਹੁੰਦੇ ਮੇਰੇ ਅੱਖਾਂ ਮਰੇ ਸਾਰੀ ਰਾਤ ਉਹੀ ਨਜ਼ਰ ਆਉਂਦੀ ਰਹਿੰਦੀ ਹੈ ਮੈਂ ਬਸ ਇਨਸਾਫ ਚਾਹੁੰਦੀ ਆ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ ਜਿੱਦਾਂ ਮੇਰੀ ਭੈਣ ਟੜਕ ਟੜਕ ਕੇ ਮਰੀ ਆ ਇਨਨੂੰ ਕੋ ਸਜ਼ਾ ਦਿਓ ਮੇਰੇ ਹੱਥ ਜੋੜ ਕੇ ਤੁਹਾਡੇ ਮੋਹਰੇ ਬਸ ਇਹੀ ਬੇਨਤੀ ਹੈ ਇਹ ਮੈਂ ਇੱਕ ਵਾਰ ਦੁਹਰ ਕਰਦਾ ਕਿ ਜਿਸ ਤਰ੍ਹਾਂ ਮੈਂ ਦੋ ਹੀ ਨਹੀਂ ਸਿਰਫ ਇੱਕ ਮਹੀਨਾ ਹੈ ਇੱਕ ਮਹੀਨੇ ਦੇ ਵਿੱਚ ਦਾ ਪਰਿਵਾਰ ਦੇ ਚਾਅ ਨਹੀਂ ਪੂਰੇ ਹੋ ਗਏ ਕਿ ਕਾਰਨ ਵਜਾ ਕੀ ਜੇ ਮੈਨੂੰ ਨਹੀਂ ਪਤਾ 4 ਦਿਨਾਂ ਦੇ ਵਿੱਚ ਵਿੱਚ ਅਸੀਂ ਚੌਥੇ ਦਿਨ ਇਹਨਾਂ ਦੇ ਘਰੇ ਗਏ ਆ ਇਹਨਾਂ ਦੀ ਦਰਾਨੀ ਨੇ ਜਾਂਦੇ ਹੀ ਸਾਡੀ ਇੰਨਾ ਜਾਨੀ ਕਿ ਸਾਡੇ ਨਾਲ ਕਲੇਸ਼ ਕੀਤਾ ਮੇਰੇ ਘਰ ਵਾਲਾ ਮੇਰੇ ਨਾਲ ਕੁੜੀ ਦਾ ਘਰ ਵਾਲਾ ਦਾ ਸੱਨੀ ਆ ਉਹ ਵੀ ਉੱਥੇ ਹੀ ਸੀ ਮੇਰੇ ਮੋਰੇ ਉਹ ਮੋਰੇ ਹੱਥ ਵੀ ਜੋੜ ਦਰ ਸੀ ਕਹਿੰਦਾ ਚੁੱਪ ਹੋ ਜਾ ਮੈਂ ਸਿਰਫ ਆਂਟੀ ਨਾ ਉਹ ਮੇਰੀ ਭੈਣ ਦੀ ਸੱਸ ਜਿਹੜੀ ਆ ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰ ਰਹੀ ਸੀ ਮੈਂ ਆਂਟੀ ਜੀ ਬੇਦਾ ਬੇਦਾ ਕਰਕੇ ਮੇਰੀ ਭੈਣ ਨੂੰ ਦੁਖੀ ਬਹੁਤ ਕਰਦੀ ਆ ਉਹ ਪਿੱਛੇ ਦੀ ਆ ਕੇ ਮੈਨੂੰ ਚੁਟਕੀਆਂ ਮਾਰ ਮਾਰ ਕੇ ਮੈਨੂੰ ਬਦਮਾਸ਼ ਬਦਮਾਸ਼ ਕਹਿ ਕੇ ਸਾਨੂੰ ਗੋਲ ਰਹੀ ਸੀ ਇਹ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਤੁਹਾਡੀ ਇਹ 4 ਦਿਨ ਹੋਏ ਸਨ ਵਿਆਹ ਨੂੰ ਜੀ ਜਿਹੜੀ ਜਿਹੜੀ ਇਹ ਗੱਲ ਜਿਹੜੀ ਇਹ ਗੱਲ ਮੈਂ ਤੁਹਾਨੂੰ ਦੱਸ ਨਹੀਂ ਸੀ ਹਾਂਜੀ ਮੈਂ ਦੱਸ ਰਹੀ ਸੀ ਮੈਂ ਕਿ ਸਾਸਣ ਵੀ ਦੱਸਿਆ ਠੀਕ ਅਸੀਂ ਰੋਜ਼ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹਨਾਂ ਨੂੰ ਜੇ ਨਹੀਂ ਇਹਨਾਂ ਦਾ ਬਸੇਵਾ ਹੁੰਦੇ ਨੇ ਉਹਨੂੰ ਅਲੱਗ ਕਰ ਦੋ ਜੁਦੇ ਕਰ ਦੋ ਕਿ ਇਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲਾ ਦੇ ਦੋ ਸਾਡੀ ਭੈਣ ਤਾਂ ਅਜ ਬਚ ਜਾਂਦੀ ਹੂੰ ਉਹ ਕਹਿੰਦੇ ਕੋਈ ਦਵਾਈ ਵਗੈਰਾ ਵੀ ਚੱਲਦੀ ਸੀ ਕੁੜੀ ਨੂੰ ਹਾਂਜੀ ਇਹਦੀ ਮੈਡੀਸਿਨ ਚੱਲਦੀ ਸੀ ਉਹ ਦਿਮਾਗ ਜਦੋਂ ਸਿਰ ਸਿਰ ਦਰਦ ਹੋਣ ਲੱਪਾਂਦਾ ਸੀ ਇਸ ਕਰਕੇ ਸੋ ਦੀ ਦਵਾਈ ਚਲਾਈ ਹੋਈ ਹੁੰਦੀ ਆ ਹਨੇ ਸਾਲ ਹੋਇਆ ਉਹਦੀ ਦਵਾਈ ਚਲਦੀ ਨਹੀਂ ਦੱਸਿਆ ਸੀ ਦੱਸਿਆ ਸੀ ਅਸੀਂ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਅਸੀਂ ਇਹਨਾਂ ਦੀ ਵਿਆਹ ਕੀਤਾ ਅਸੀਂ ਕੋਈ ਲੋਕ ਲਕੋਨੀ ਕੀਤਾ ਸੀ ਕੋਈ ਗੱਲ ਨਹੀਂ ਸੀ ਕੋਈ ਚੀਨੋ ਕੋਈ ਤੇ ਕੱਲ ਕੁੜੀ ਦੀ ਸਸਤਾ ਫੋਨ ਆਈ ਇਹਦਾ ਜੀ ਜੰਗਨ ਸਾਬ ਦਾ ਪਾਂ ਗਿਆ ਹਾਂਜੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕਲੋਨੀ ਜਾਣਾ ਮੈਂ ਕੀ ਗੱਲ ਹੋ ਗਈ ਕਹਿੰਦੇ ਕਿ ਅਸੀਂ ਕੱਲ ਜਾਣਾ ਜਦ ਅਸੀਂ ਗਏ ਉੱਥੇ ਦੇਖਿਆ ਤਾਂ ਕਹਿੰਦੇ ਗਵਾਡੀ ਵੀ ਨਹੀਂ ਸੀ ਕੋਈ ਵੀ ਉਹ ਕੁੜੀ ਉਹਨੇ ਸੱਸ ਨੇ ਕਈ ਵਾਰੀ ਫੋਨ ਕੀਤਾ ਚਾਰ ਪੰਜ ਵਾਰੀ ਕਹਿੰਦੀ ਫੋਨ ਨਹੀਂ ਐਕਸੈਪਟ ਕਰ ਰਹੀ ਹੈਗੀ ਤਵੇ ਲਈ ਚਲ ਗਏ ਜਨੂ ਇਹਦੀ ਗਵਰਨੀ ਦੇ ਦੇਖ ਗਏ ਤਾਂ ਕਹਿੰਦੇ ਲੱਤੀ ਉਹ ਅੰਦਰ ਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾਗਾ ਫੇ ਮੈਂ ਆਨ ਦੀ ਸਪੋਰਟ ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਦੂਜੀ ਜਿਹੜਾ ਕਲੋਨੀयां ਬਣਚੋ ਜਿਹੜਾ ਉੱਥੇ ਵਾਕਿਆ ਉੱਥੇ ਹੋਇਆਗਾ ਇਦਾਂ ਤਾਂ ਹੋ ਗਿਆ ਤੇ ਸਾਰੇ ਪੰਚਾਇਤ ਮੈਂਬਰ ਉੱਥੇ ਆਏ ਪੰਚਾਇਤ ਮੈਂਬਰਾਂ ਦੇ ਨਾਲ ਸਹਾਇਕ ਨਾਲ ਕੁੜੀ ਨੂੰ ਲਾਇਆ ਥੱਲੇ ਫਾਈਲ ਪਾਸ ਵਗੈਰਾ ਚੈੱਕ ਕਰੀ ਕੁੜੀ ਦੀ ਡੈਥ ਹੋ ਗਈ ਸੀ ਤੇ ਘਰ ਉਹਦੇ ਕੋਈ ਨਹੀਂ ਸੀਗਾ ਉਹਦੀ ਸੱਸ ਵੀ ਉਹਦੀ ਬਾਅਦ ਚ ਰਿਖੇ ਦੇ ਪ੍ਰਾਈਮ ਕਮ ਦੇਪਾ ਤੇ ਜਿਹੜਾ ਮੁੰਡਾ ਸੀ ਕੰਮ ਤੇ ਗਿਆ ਸੀਗਾ ਕਿਦੇ ਦੇਰ ਪਹੁੰਚਾਈ ਸੀ ਘਰ ਛੋਟੇ ਕ ਬੜੇ ਉਹ ਘਰ ਘੜ ਸਭ ਆ ਗਏ ਸੀ ਤੇ ਮੌਕੇ ਤੇ ਕੋਈ ਨਹੀਂ ਸੀ ਵਾਸੀ ਲਾ ਕੇ ਉਹ ਫਜ਼ਾਇਆ ਤੇ ਫਿਰ ਸਾਰੇ ਨੂੰ ਕਾਲ ਕੀਤੀ ਤੇ ਸਾਰੇ ਘਰ ਦੇ ਬਾਅਦ ਚ ਆਏ ਸੀ ਠੀਕ ਹੈ ਇਹਨਾਂ ਨੂੰ ਠੀਕ ਆ ਕਿ ਇਹ ਭੈਣ ਵਜਾ ਪਤਾ ਲੱਗਿਆ ਵੀ ਮੈਨੂੰ ਵਜਾ ਤਾਂ ਕੋਈ ਨਹੀਂ ਮਤਲਬ ਜਿਹੜੀ ਕੁੜੀ ਦਾ ਜੀਜਾ ਸੀਗਾ ਨਾ ਉਹ ਦੱਦ ਵੀ ਥੋੜੀ ਮੈਂਟਲੀ ਪ੍ਰੋਬਲਮ ਲ ਕੁੜੀ ਨੂੰ ਮੈਂਟਲੀ ਪ੍ਰੋਬਲਮ ਸਾਨੂੰ ਨਾਲ ਦੀ ਛੋਟੇ ਦੱਸਿਆ ਵੀ ਦਵਾਈਆਂ ਦੀਆਂ ਚੱਲਦੀ ਕੁੜੀ ਮੈਂਟਲੀ ਪ੍ਰੋਬਲਮ ਹੈ ਮੈਨੂੰ ਕੁੜੀ ਦੀ ਸਿਹਤ ਖਰਾਬ ਰਹਿੰਦੀ ਆ ਤੇ ਸ਼ਾਇਦ ਇਹ ਹੋਗਾ ਮੈਂਟਲੀ ਸ਼ੋਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਕੀਤਾ ਇਹ ਹੀ ਗੱਲਬਾਤ ਹੋ ਕੋਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਨਹੀਂ ਨਹੀਂ ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ 1.5 ਮਹੀਨਾ ਗੱਲ ਹੋਇਆ 1.5 ਮਹੀਨਾ ਦਾ ਵਿਆਹ ਇਹਨੂੰ ਹੋਇਆ ਜੀ 1.5 ਮਹੀਨਾ ਆਪਣੇ ਮਤਲਬ ਪੁੱਛਦੇ ਨਾਲ ਅੱਥੇ ਰੀਫੇ ਕੇ ਰਹੀ ਆ ਪੁੱਛਦੇ ਕੋਈ ਜਨਸ ਘਸਰਾ ਦੇ ਹੀ ਨਹੀਂ ਪਤਾ ਕਿੰਨੇ ਲੱਗੇ ਰਹੀ ਹੈ ਬੜਾ ਸਲੋ ਫੇਸ ਤੋਂ ਦੇਖਣ ਬਾਲ ਦੇਖਿਆ ਬੀ ਡੈਫੀਟ ਨਹੀਂ ਕੋਈ ਨਹੀਂ ਸੀ ਉਹਦਾ ਘਰ ਦਾ ਮੈਂ ਬਿਲਕੁਲ ਘਰ ਕੋਈ ਨਹੀਂ ਸੀ ਨਾ ਸੱਸ ਜੀ ਨਾ ਜੀਰ ਜੇਤ ਦਾ ਕੋਈ ਨਹੀਂ ਸੀਗਾ ਉਹ ਕਿਤੇ ਬਚਾ ਨਹੀਂ ਨਹੀਂ ਪਰਵਾਲ ਵਾਲੇ ਇਹ ਤਾਂ ਗੱਤ ਗੱਲ ਹੈ ਜੀ ਮੰਨ ਸਕਦੇ ਆ ਸਾਨੂੰ ਕਿ ਕੋਈ ਗੁੜੀ ਕੱਲੀ ਘਰੇ ਸੀਗੀ ਸਾਰੇ ਪੰਚਾਇਤ ਮੈਂਬਰ ਸੱਦੇ ਪਰ ਮੈਂ ਕਾਲ ਕਰਕੇ ਸਾਰੇ ਪੰਚਾਇਤ ਮੈਂਬਰ ਆਏ ਨੇ ਸਾਹਮਣੇ ਹੁੰਦਾ ਹੈ ਕੋਈ ਥੱਲੇ ਜੀ ਸਰ ਇੱਕ ਕੱਲ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋ ਕਲੋਨੀਆਂ ਚੋਂ ਕੋਈ ਲੇਡੀ ਨਹੀਂ ਪਹਾਲ ਆਈ ਹੈ ਤੇ ਮੈਂ ਇਸ ਮੇਨ ਡਿਊਟੀ ਅਫਸਰ ਨੂੰ ਅੱਜ ਰਾਤ ਪਹੁੰਚੇ ਸੀ ਕਿ ਪਹਿਲਾ ਮਤਲਬ ਰੈਡ ਬੋਡੀ ਨੂੰ ਉਹਨਾਂ ਦੇ ਨਾਲ ਹੀ ਸੀ ਪੱਕੇ ਨਾਲ ਪਹਾਲ ਆ ਲੱਗੋ ਤੇ ਰਾਤ ਨੂੰ ਸੂਚਨਾ ਕਰਦੇ ਵੀ ਆ ਕੇ ਸੀ ਲੱਗਦੀ ਸੀ ਉहां पे ਤੇ ਸਾਸ ਵੀ ਉੱਥੇ ਸੀ ਤੇ ਬਾਕੀ ਦੇ ਉੱਥੇ ਪ੍ਰਿੰਟ ਦੇ ਮਹਤਵਪੂਰਨ ਬੰਦੇ ਸੀਗੇ ਉਹ ਵੀ ਹਾਜ਼ਰ ਸੀ ਕਿ ਮੌਕੇ ਮੌਕੇ ਤੋਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਦਾ ਰਾਕਾਤੀ ਮੌਤਰੀ ਦੇ ਵਿੱਚ ਬਾਕੀ ਉਹਨਾਂ ਨੇ ਕਰਦੇ ਆ ਰਹੇ ਨੇ ਜੋ ਉਹ ਬਿਆਨ ਲਗਾਉਣਗੇ ਉਹਦੇ ਮਦਦ ਕਰ ਸਰ ਪਤਾ ਹੈ ਲੜਕੀ ਜਿਹੜੀ ਮੈਰਿਜ ਹੋਈ ਨਹੀਂ ਦੀ ਡੈੱਡ ਹੋ ਗਈ ਹਾਂਜੀ ਮੀਨਾ ਘੋਆ ਸੀ ਉਹਦੀ ਮੈਰਿਜ ਹੋਈ ਨਹੀਂ ਠੀਕ ਹੈ ਹਾਂਜੀ ਕੋਈ ਤੱਕ ਸਾਹਮਣੇ ਹੂਰ ਆਈ ਉਹ ਵੀ ਕੋਈ ਕਾਰਨ ਉਹ ਇਕੱਦੀ ਗੱਲ ਹੋਈ ਜਾ ਲੜਕੀ ਆਪ ਹੀ ਫੈਮਿਲੀ ਡਾਇਰੈਕਟਰ ਨੇ ਆਪਕੀ ਤਾਂ ਲੱਗਦਾ ਤੇ ਬਾਕੀ ਨੂੰ ਪੋਸਟ ਮਾਰਡਮ ਦੇ ਵਿੱਚ ਨੋਰ ਕੋਡ ਦੇ ਵਿੱਚ ਆਊਗਾ ਉਹਨੇ ਮਤਲਬ ਉਹ ਕਾਰਵਾਈ ਕਰਦਾ ਇੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀ ਵੀ ਨਹੀਂ ਉਹ ਸਮਝਿਆ ਵੀ ਕੋਈ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ ਮਤਲਬ ਉਹ ਬਾਕੀ ਹਜੇ ਸਾਡੇ ਕੋਲ ਆਨ ਦੀ ਰਿਕਾਰਡ ਨਹੀਂ ਕੋਈ ਗੱਲਬਾਤ ਹੈ ਨੂੰ ਜੋ ਪਤਾ ਲੱਗਿਆ ਉਹਨਾਂ ਦੇ ਘਰ ਜਾਣ ਤੋਂ ਪਤਾ ਨਹੀਂ ਹੁਣ ਕੀ ਕਾਰਵਾਈ ਕਰਨੀ ਸਮਝ ਨਹੀਂ ਅਸੀਂ ਦੇਖਦਾ ਜੇ 9 ਵਜੇ ਸਟੇਟਮੈਂਟ ਹੋਣਾ ਤਾਂ ਉਹਨੂੰ ਤਦ ਕਾਰਵਾਈ ਕਰਦਾ Okay, thank you.